ਅੱਜ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਵਿਦਿਆਰਥੀਓ, ਅੱਜ ਦੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਪਾਠ ਨੰਬਰ 13 ਧਨੀ ਰਾਮ ਚਾਤ੍ਰਿਕ, ਵਿਸ਼ਾ ਗੁਰੂ ਗੋਬਿੰਦ ਸਿੰਘ ਜੀ, ਇਹਦੇ ਬਹੁ ਵਿਕਲਪੀ ਪ੍ਰਸ਼ਨਾਂ ਬਾਰੇ ਦੱਸਾਂਗਾ। ਇੱਕ ਹੋਰ ਵਿਸ਼ਾ ਸੀ ਪਾਠ ਨੰਬਰ 14, ਇੱਕ ਗ਼ਜ਼ਲ ਹੈ, ਇਹ ਕਵਿਤਾ ਹੈ, ਇਹਦਾ ਨਾਮ ਹੈ ਗ਼ਜ਼ਲ, ਹਰਭਜਨ ਸਿੰਘ ਕੋਮਲ ਇਹਦੇ ਲੇਖਕ ਹਨ। ਉਸ ਪਾਠ ਦੇ ਔਖੇ ਸ਼ਬਦਾਂ ਬਾਰੇ ਵੀ ਦੱਸਾਂਗਾ। ਵੇਖੋ ਜੀ, ਅੱਜ ਦੇ ਵਿਸ਼ਾ ਪਾਠ ਨੰਬਰ 13 ਦੇ ਬਹੁ ਵਿਕਲਪੀ ਪ੍ਰਸ਼ਨ ਤੇ ਪਾਠ ਨੰਬਰ 14 ਦੇ ਔਖੇ ਸ਼ਬਦਾਂ ਦੇ ਅਰਥ ਕਵਿਤਾ ਦੇ। ਵੇਖੋ ਜੀ, ਗੁਰੂ ਜੀ ਦੱਖਣ ਤੋਂ ਸਿੱਖਾਂ ਦੀ ਅਗਵਾਈ ਲਈ, ਗੁਰੂ ਜੀ ਨੇ ਦੱਖਣ ਤੋਂ ਸਿੱਖਾਂ ਦੀ ਅਗਵਾਈ ਲਈ ਕਿਸ ਨੂੰ ਭੇਜਿਆ ਸੀ? ਗੁਰੂ ਜੀ ਨੇ ਦੱਖਣ ਤੋਂ ਸਿੱਖਾਂ ਦੀ ਅਗਵਾਈ ਲਈ ਕਿਸ ਨੂੰ ਭੇਜਿਆ ਸੀ? ਬੰਦਾ ਸਿੰਘ ਬਹਾਦਰ, ਬੰਦਾ ਸਿੰਘ ਬਹਾਦਰ ਨੂੰ। ਗੁਰੂ ਜੀ ਨੇ ਦੱਖਣ ਤੋਂ ਸਿੱਖਾਂ ਦੀ ਅਗਵਾਈ ਲਈ ਬੰਦਾ ਸਿੰਘ ਬਹਾਦਰ ਨੂੰ ਭੇਜਿਆ ਸੀ। ਕਿਹਨੂੰ? ਬੰਦਾ ਸਿੰਘ ਬਹਾਦਰ ਨੂੰ ਭੇਜਿਆ ਸੀ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਗੁਰੂ ਜੀ ਕਿਸ ਸਥਾਨ ਤੇ ਜੋਤੀ ਜੋਤ ਸਮਾ ਗਏ? ਹਜੂਰ ਸਾਹਿਬ। ਗੁਰੂ ਜੀ ਹਜੂਰ ਸਾਹਿਬ ਤੋਂ ਜੋਤੀ ਜੋਤ ਸਮਾ ਗਏ। ਹਜੂਰ ਸਾਹਿਬ ਮਹਾਰਾਸ਼ਟਰ ਵਿਖੇ ਹੈ, ਜਿਹੜਾ ਸਾਡੇ ਭਾਰਤ ਦਾ ਇੱਕ ਰਾਜ ਹੈਗਾ। ਤੇ ਗੁਰੂ ਜੀ, ਗੁਰੂ ਗੋਬਿੰਦ ਸਿੰਘ ਜੀ ਹਜੂਰ ਸਾਹਿਬ ਵਿਖੇ ਜੋਤੀ ਜੋਤ ਸਮਾ ਗਏ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਗੁਰੂ ਜੀ ਦੀ ਸ਼ਖਸੀਅਤ ਦਾ ਕੋਈ ਇੱਕ ਪੱਖ ਕਿਹੜਾ ਸੀ? ਸੰਤ ਸਿਪਾਹੀ ਫਕੀਰ ਪਾਤਸ਼ਾਹ। ਗੁਰੂ ਜੀ ਦੀ ਸ਼ਖਸੀਅਤ ਦਾ ਇੱਕ ਪੱਖ, ਕੋਈ ਇੱਕ ਪੱਖ ਕਿਹੜਾ ਸੀ, ਆ ਪੁੱਛਿਆ ਗਿਆ ਸੀ। ਗੁਰੂ ਜੀ ਦੀ ਸ਼ਖਸੀਅਤ ਦਾ ਇੱਕ ਪੱਖ ਸੰਤ ਸਿਪਾਹੀ ਤੇ ਫਕੀਰ ਪਾਤਸ਼ਾਹ ਸੀ, ਫਕੀਰ ਪਾਤਸ਼ਾਹ ਸੀ। ਪ੍ਰਸ਼ਨ ਨੰਬਰ ਚੌਥਾ ਵੇਖੋ ਜੀ, ਨੰਦੇੜ ਸਾਹਿਬ ਵਿਖੇ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਜੋਤੀ ਜੋਤ ਸਮਾਏ, ਉੱਥੇ ਹੁਣ ਕਿਹੜਾ ਗੁਰਦੁਆਰਾ ਬਣਿਆ ਗਿਆ ਸੀ? ਸੱਚਖੰਡ ਸ੍ਰੀ ਹਜੂਰ ਸਾਹਿਬ। ਨੰਦੇੜ ਵਿਖੇ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਜੋਤੀ ਜੋਤ ਸਮਾਏ ਸੀ, ਉੱਥੇ ਹੁਣ ਕਿਹੜਾ ਗੁਰਦੁਆਰਾ ਬਣਿਆ ਸੀ? ਕਿ ਕਿਹੜਾ ਗੁਰਦੁਆਰਾ ਬਣਾਇਆ ਗਿਆ ਹੈ? ਜਿੱਥੇ ਗੁਰੂ ਗੋਬਿੰਦ ਸਿੰਘ ਜੀ ਜੋਤੀ ਜੋਤ ਸਮਾਏ ਸੀ, ਉੱਥੇ ਕਿਹੜਾ ਗੁਰਦੁਆਰਾ ਬਣਾਇਆ ਗਿਆ ਸੀ? ਸੱਚਖੰਡ ਸ੍ਰੀ ਹਜੂਰ ਸਾਹਿਬ, ਸੱਚਖੰਡ ਸ੍ਰੀ ਹਜੂਰ ਸਾਹਿਬ। ਪੰਜਵਾਂ ਪ੍ਰਸ਼ਨ ਕਿਹੜਾ ਸੀ? ਸਿੰਘ ਦਾ ਕੀ ਅਰਥ ਹੈ? ਸਿੰਘ ਦਾ ਕੀ ਅਰਥ ਹੈ ਬਈ? ਸਿੰਘ ਦਾ ਕੀ ਅਰਥ ਹੈ? ਸਿੰਘ ਦਾ ਅਰਥ ਹੈਗਾ ਸ਼ੇਰ। ਛੇਵਾਂ ਪ੍ਰਸ਼ਨ ਕਿਹੜਾ ਸੀ? ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਨੂੰ ਕਿਸ ਭਾਸ਼ਾ ਵਿੱਚ ਚਿੱਠੀ ਲਿਖੀ? ਬਈ ਗੁਰੂ ਗੋਬਿੰਦ ਸਿੰਘ ਨੂੰ ਜਿਹੜੀ ਭਾਸ਼ਾ ਵਿੱਚ ਚਿੱਠੀ ਲਿਖੀ ਸੀ, ਉਹਨੂੰ ਜ਼ਫਰਨਾਮਾ, ਗੁਰੂ ਭਾਸ਼ਾ ਨੂੰ ਇੱਕ ਚਿੱਠੀ ਲਿਖੀ ਸੀ, ਉਹਨੂੰ ਕੀ ਜ਼ਫਰਨਾਮਾ ਕਿਹਾ ਜਾਂਦਾ ਸੀ। ਬਈ ਜਿਹੜੀ ਜੀਤ ਦੀ ਚਿੱਠੀ ਲਿਖੀ ਸੀ, ਉਹ ਜਿਹੜੀ ਚਿੱਠੀ ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਨੂੰ ਲਿਖੀ, ਉਹ ਕਿਹੜੀ ਭਾਸ਼ਾ ਵਿੱਚ ਲਿਖੀ ਸੀ? ਉਹ ਫਾਰਸੀ ਭਾਸ਼ਾ ਵਿੱਚ ਲਿਖੀ ਸੀ। ਕਿਹੜੀ ਭਾਸ਼ਾ ਵਿੱਚ? ਫਾਰਸੀ ਭਾਸ਼ਾ ਵਿੱਚ। ਵਿਦਿਆਰਥੀਓ, ਸਾਡਾ ਪਾਠ ਨੰਬਰ 13 ਇੱਥੇ ਹੀ ਸਮਾਪਤ ਹੋਇਆ ਸੀ। ਇਹਦੇ ਬਾਅਦ ਪਾਠ ਨੰਬਰ 14 ਇੱਕ ਕਵਿਤਾ ਹੈ ਗ਼ਜ਼ਲ, ਹਰਭਜਨ ਸਿੰਘ ਕੋਮਲ ਇਹਦੇ ਲੇਖਕ ਹਨ। ਉਹਦੇ ਔਖੇ ਸ਼ਬਦਾਂ ਬਾਰੇ ਮੈਂ ਤੁਹਾਨੂੰ ਅੱਜ ਦੀ ਕੱਖਿਆ ਵਿੱਚ ਦੱਸਾਂਗਾ। ਵੇਖੋ ਜੀ, ਔਖੇ ਸ਼ਬਦ: ਭੇਟ, ਉਪਹਾਰ। ਭੇਟ ਕਰਨ ਕੀ ਹੁੰਦਾ ਹੈ? ਉਪਹਾਰ। ਸੰਵਰਨਾ, ਸੁਧਰਨਾ। ਸੰਵਰਨਾ, ਸੁਧਰਨਾ। ਢੁਕਣੇ, ਰੋਕਣਾ। ਭੇਟ ਕੀ ਹੁੰਦਾ ਬਈ? ਭੇਟ, ਉਪਹਾਰ। ਸੰਵਰਨਾ ਕੀ ਹੁੰਦਾ ਬਈ? ਸੁਧਰਨਾ। ਢੁਕਣੇ, ਢੁਕਣੇ, ਢੁਕਣੇ ਕੀ ਬਈ? ਰੋਕਣਾ। ਡਗਰ, ਰਸਤਾ। ਤਿੱਕਣੇ, ਤਿੱਲੇ। ਡਗਰ ਕੀ ਹੁੰਦਾ ਹੈ? ਰਸਤਾ। ਤਿੱਕਣੇ ਕੀ ਹੁੰਦੇ? ਤਿੱਲੇ। ਟੀਚ ਸਮਝਣਾ, ਕੁਝ ਨ ਸਮਝਣਾ। ਟੀਚ ਸਮਝਣਾ ਕੀ ਹੁੰਦਾ ਬਈ? ਕੁਝ ਨ ਸਮਝਣਾ। ਟੀਚ ਸਮਝਣਾ, ਕੁਝ ਨ ਸਮਝਣਾ। ਛਠਾ ਕਿਹੜਾ ਸੀ? ਵਿਸਰ ਜਾਣਾ, ਭੁੱਲ ਜਾਣਾ। ਵਿਸਰ ਜਾਣਾ ਕੀ ਹੁੰਦਾ ਹੈ? ਭੁੱਲ ਜਾਣਾ। ਬਿਖਰਨਾ, ਬਿਖਰਨਾ ਕੀ ਹੁੰਦਾ ਬਈ? ਖਿੰਡ ਜਾਣਾ। ਬਿਖਰਨਾ ਕੀ ਹੁੰਦਾ ਹੈ? ਖਿੰਡ ਜਾਣਾ। ਵਿਦਿਆਰਥੀਓ, ਸਾਡਾ ਅੱਜ ਦਾ ਵਿਸ਼ਾ ਇੱਥੇ ਹੀ ਸਮਾਪਤ ਹੋਇਆ ਸੀ। ਅੱਜ ਦੀ ਕੱਖਿਆ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਦੱਸਣਾ। Pind Di life te maa boli Punjabi channel ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ। ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।